ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਭਾਈ Amritpal Singh ਖਾਲਸਾ ਆਜ਼ਾਦ ਚੋਣ ਲੜਦੇ ਨੇ, ਵੱਡੇ ਫਰਕ ਨਾਲ ਸੀਟ ਨੂੰ ਜਿੱਤ ਲੈਂਦੇ ਨੇ। ਸੋ 1,97,000 ਵੋਟ ਦੇ ਵੱਡੇ ਫਰਕ ਨਾਲ ਆਪਣੇ ਵਿਰੋਧੀਆਂ ਨੂੰ ਹਰਾਉਣ ਤੋਂ ਬਾਅਦ ਜਿਹੜਾ ਕਿ ਉਹਨਾਂ ਨੂੰ ਵਧਾਈਆਂ ਮਿਲ ਰਹੀਆਂ ਸੀ, ਉਹਨਾਂ ਨੂੰ ਜਿਹੜਾ ਕਿ ਲੋਕ ਲੱਡੂ ਵੰਡ ਰਹੇ ਸੀ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਨੂੰ ਵਧਾਈ ਦੇਣ ਵਾਸਤੇ ਉਹਨਾਂ ਦੀ ਪਤਨੀ ਕਿਰਨਦੀਪ ਕੌਰ ਅਸਾਮ ਪਹੁੰਚ ਜਾਂਦੇ ਨੇ। ਸੋ ਜਦੋਂ ਡਿਬਰੂਗੜ੍ਹ ਜੇਲ੍ਹ ਵਿੱਚ ਇੰਟਰ ਹੁੰਦੇ ਨੇ ਤਾਂ ਉਹਨਾਂ ਦੇ ਹੱਥ ਦੇ ਵਿੱਚ ਇੱਕ ਪਰਸ ਹੁੰਦਾ ਹੈ। ਉਸ ਪਰਸ ਦੇ ਉੱਤੇ ਇੱਕ ਅਹਿਮ ਖਾਸ ਚੀਜ਼ ਹੁੰਦੀ ਹੈ, ਜਿਸ ਨੂੰ ਦੇਖ ਕੇ ਸਾਰੇ ਅਧਿਕਾਰੀ ਵੀ ਹੈਰਾਨ ਰਹਿ ਜਾਂਦੇ ਨੇ ਤੇ ਉਹ ਪਰਸ ਨੂੰ ਜਿਹੜਾ ਕਿ ਉੱਥੇ ਦੇਖਦੇ ਰਹਿ ਜਾਂਦੇ ਨੇ ਔਰ ਤਸਵੀਰਾਂ ਹੋ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ ਕਿ ਉਸ ਪਰਸ ਦੇ ਵਿੱਚ ਕੀ ਸੀ। ਪਹਿਲਾਂ ਤਾਂ ਅਧਿਕਾਰੀਆਂ ਨੇ ਉਸ ਪਰਸ ਨੂੰ ਜਿਹੜਾ ਕਿ ਜ਼ਬਤ ਕਰਨਾ ਚਾਹਿਆ, ਫਿਰ ਉਹ ਪਰਸ ਨੂੰ ਜਿਹੜਾ ਕਿ ਚੈੱਕ ਕੀਤਾ ਗਿਆ। ਸੋ ਤੁਸੀਂ ਜੁੜੇ ਹੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸੋ ਕਿਰਨਦੀਪ ਕੌਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ Amritpal Singh ਖਾਲਸਾ ਨਾਲ ਮੁਲਾਕਾਤ ਕਰਨ ਵਾਸਤੇ ਔਰ ਉਹਨਾਂ ਨੂੰ ਵਧਾਈ ਦੇਣ ਜਾਂਦੇ ਨੇ, ਜਿਹੜੇ ਕਿ ਖਡੂਰ ਸਾਹਿਬ ਤੋਂ ਉਹਨਾਂ ਨੇ ਵੱਡੀ ਜਿੱਤ ਦਰਜ ਕੀਤੀ ਹੈ। ਖਡੂਰ ਸਾਹਿਬ ਤੋਂ ਉਹਨਾਂ ਨੇ 1,97,000 ਵੋਟਾਂ ਦੇ ਵੱਡੇ ਫਰਕ ਨਾਲ ਆਪਣੇ ਵਿਰੋਧੀਆਂ ਨੂੰ ਹਰਾਇਆ ਹੈ। ਆਜ਼ਾਦ ਉਮੀਦਵਾਰ ਵਜੋਂ ਚੋਣ ਲੜੀ ਹੈ। ਉਹਨਾਂ ਨੇ ਵੱਡੀਆਂ ਪਾਰਟੀਆਂ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ ਤੇ ਅਕਾਲੀ ਦਲ ਪਾਰਟੀ ਦੇ ਉਮੀਦਵਾਰਾਂ ਨੂੰ ਹਰਾ ਕੇ ਜਿੱਤ ਦਰਜ ਕੀਤੀ ਹੈ। ਸੋ ਹੁਣ ਚਰਚਾ ਇਹ ਬਣੀ ਹੋਈ ਹੈ ਕਿ ਉਹ ਕਦੋਂ ਬਾਹਰ ਆ ਸਕਦੇ ਨੇ, ਸੰਵਿਧਾਨ ਦੇ ਵਿੱਚ ਜਿਹੜਾ ਕਿ ਸਹੁੰ ਚੁੱਕਣ ਤੋਂ ਬਾਅਦ ਉਹ ਆਪਣੇ ਇਲਾਕੇ ਦੀ ਸੇਵਾ ਕਦੋਂ ਕਰ ਸਕਦੇ ਨੇ, ਲੋਕਾਂ ਦੀ ਆਵਾਜ਼ ਸੰਵਿਧਾਨ ਵਿੱਚ ਕਦੋਂ ਚੱਕਣਗੇ। ਸੋ ਉਸ ਤੋਂ ਪਹਿਲਾਂ ਕਿਰਨਦੀਪ ਕੌਰ ਜਿਹੜੇ ਕਿ ਉਹਨਾਂ ਨੂੰ ਮੁਲਾਕਾਤ ਕਰਨ ਵਾਸਤੇ ਜਾਂਦੇ ਨੇ, ਉਹਨਾਂ ਨੂੰ ਵਧਾਈ ਦੇਣ ਜਾਂਦੇ ਨੇ। ਸੋ ਕਿਰਨਦੀਪ ਕੌਰ ਉਹਨਾਂ ਨੂੰ ਵਧਾਈ ਦੇਣ ਤੋਂ ਪਹਿਲਾਂ, ਮੁਲਾਕਾਤ ਕਰਨ ਤੋਂ ਪਹਿਲਾਂ ਉਹਨਾਂ ਦੇ ਪਰਸ ਦੀ ਜਿਹੜੀ ਕਿ ਚਰਚਾ ਹੋਣ ਲੱਗ ਗਈ। ਉਹ ਪਰਸ ਦੀ ਵੀਡੀਓ ਵਾਇਰਲ ਹੋ ਰਹੀ ਹੈ। ਉਹ ਪਰਸ ਦੇ ਨਾਲ ਕੀ ਖਾਸ ਜੁੜਿਆ ਹੋਇਆ ਸੀ, ਉਹ ਜਿਹੜਾ ਕਿ ਬਹੁਤ ਵੱਡਾ ਖਬਰ ਬਣੀ ਹੋਈ ਹੈ। ਪਹਿਲਾਂ ਤਾਂ ਉੱਥੇ ਜਿਹੜੇ ਕਿ ਵੈਰੀਫਿਕੇਸ਼ਨਾਂ ਹੁੰਦੀਆਂ ਨੇ, ਜੋ ਉੱਥੇ ਚੈਕਿੰਗ ਹੋ ਰਹੀ ਸੀ, ਉਹ ਚੈਕਿੰਗ ਅਧਿਕਾਰੀ ਦੇਖ ਕੇ ਹੈਰਾਨ ਹੋ ਗਏ ਕਿ ਉਹਨਾਂ ਦੇ ਪਰਸ ਨਾਲ ਕੋਈ ਇਲੈਕਟ੍ਰੋਨਿਕ ਜਿਹੜੀ ਇਹੋ ਜਿਹੀ ਚੀਜ਼ ਹੈ ਜਿਹੜੀ ਕਿ ਕੋਈ ਰਿਕਾਰਡਿੰਗ ਕਰ ਰਹੀ ਹੋਵੇ ਜਾਂ ਕੋਈ ਉਹ ਉੱਥੋਂ ਦਾ ਪੂਰੀ ਵੀਡੀਓ ਬਣਾ ਰਹੀ ਹੋਵੇ। ਸੋ ਉਹਨਾਂ ਦੇ ਪਰਸ ਨੂੰ ਬੜਾ ਗੌਰ ਨਾਲ ਚੈੱਕ ਕੀਤਾ ਜਾਂਦਾ ਹੈ। ਸੋ ਪਰਸ ਦੇ ਬਾਹਰ ਇੱਕ ਛੱਲਾ ਲਮਕਿਆ ਸੀ, ਜਿਹੜਾ ਕਿ ਉਹ ਛੱਲਾ ਸੀ, ਉਹ ਛੱਲੇ ਦੇ ਵਿੱਚ ਅਹਿਮ ਚੀਜ਼ ਸੀ। ਸੋ ਸਾਰੇ ਅਧਿਕਾਰੀ ਵੇਖ ਕੇ ਹੈਰਾਨ ਹੋ ਜਾਂਦੇ ਨੇ ਔਰ ਕਿਰਨਦੀਪ ਕੌਰ ਜਿਹੜੀ ਕਿ ਉਹ ਛੱਲੇ ਨੂੰ ਲੈ ਕੇ ਉਹ ਪੂਰੀ ਵੀਡੀਓ ਵਾਇਰਲ ਹੋ ਰਹੀ ਹੈ। ਸੋ ਕੀ ਸੀ ਉਹ ਛੱਲੇ ਦੇ ਵਿੱਚ ਲੱਗਿਆ ਹੋਇਆ? ਸੋ ਬਹੁਤ ਚਰਚਾ ਬਣੀ ਹੋਈ ਹੈ। ਕਿਰਨਦੀਪ ਕੌਰ ਜਿਨ੍ਹਾਂ ਨੇ ਜਦੋਂ ਨੋਮੀਨੇਸ਼ਨ ਭਰੇ ਸੀ ਤਾਂ ਉਦੋਂ ਉਹਨਾਂ ਦੀ ਚੱਲ ਅਚਲ ਜਾਇਦਾਦ ਨਾਲ ਅਟੈਚ ਕੀਤੀ ਜਾਂਦੀ, ਨਾਲ ਨੋਮੀਨੇਸ਼ਨ ਵਿਖਾਈ ਜਾਂਦੀ ਹੈ। ਸੋ ਕਿਰਨਦੀਪ ਕੌਰ ਦੀ ਜਿਹੜੀ ਜਾਇਦਾਦ ਤੇ ਭਾਈ ਅੰਮ੍ਰਿਤਪਾਲ ਦੀ ਜਾਇਦਾਦ, ਜੇਕਰ ਕਿਰਨਦੀਪ ਕੌਰ ਦੀ ਜਾਇਦਾਦ ਹਟਾ ਦਿੱਤੀ ਜਾਵੇ ਤਾਂ ਭਾਈ ਅੰਮ੍ਰਿਤਪਾਲ ਕੋਲ ਸਿਰਫ 1000 ਰੁਪਇਆ ਜਿਹੜਾ ਕਿ ਉਹਨਾਂ ਚੱਲ ਅਚਲ ਜਾਇਦਾਦ ਸੀ। ਸੋ ਦੂਸਰੇ ਪਾਸੇ ਜਿਹੜੀ ਕਿਰਨਦੀਪ ਕੌਰ, ਜਿਨ੍ਹਾਂ ਕੋਲ ਵਿਦੇਸ਼ੀ ਕਰੰਸੀ ਜਿਹਦੀ ਕੀਮਤ ਜਿਹੜੀ ਹੈ 14 ਤੋਂ 15 ਲੱਖ ਕਰੀਬ ਬਣਦੀ ਸੀ, ਸੋ ਉਹ ਕੁੱਲ ਮਿਲਾ ਕੇ ਉਹਨਾਂ ਦੀ ਜਾਇਦਾਦ ਦਿਖਾਈ ਗਈ ਸੀ। ਸੋ ਹੁਣ ਕਿਰਨਦੀਪ ਕੌਰ ਜਦੋਂ ਵਧਾਈ ਦੇਣ ਵਾਸਤੇ ਜਾਂਦੇ ਨੇ ਆਪਣੇ ਪਤੀ ਤੇ ਭਾਈ Amritpal Singh ਖਾਲਸਾ ਨਾਲ ਮੁਲਾਕਾਤ ਕਰਨ ਜਾਂਦੇ, ਤਾਂ ਉਹਨਾਂ ਦਾ ਜਿਹੜਾ ਪਰਸ ਸੀ ਉਹ ਚਰਚਾ ਵਿੱਚ ਆ ਜਾਂਦਾ ਹੈ। ਪਰਸ ਦੇ ਵਿੱਚ ਜਿਹੜਾ ਛੱਲਾ ਲੱਗਿਆ ਹੁੰਦਾ, ਉਹ ਛੱਲੇ ਦੇ ਵਿੱਚ ਜਿਹੜੀ ਤਸਵੀਰ ਲੱਗੀ ਹੁੰਦੀ ਹੈ, ਉਹ ਭਾਈ Amritpal Singh ਖਾਲਸਾ ਦੀ ਤਸਵੀਰ ਹੁੰਦੀ ਹੈ। ਸੋ ਉਹਨਾਂ ਨੇ Amritpal Singh ਖਾਲਸਾ ਦੀ ਤਸਵੀਰ ਨੂੰ ਛੱਲੇ ਵਿੱਚ ਲੱਗਿਆ ਹੋਣ ਕਰਕੇ ਵੀਡੀਓ ਵਾਇਰਲ ਹੋ ਰਹੀ ਔਰ ਬਹੁਤ ਸਾਰੇ ਜਿਹੜੇ ਉੱਥੇ ਅਧਿਕਾਰੀ ਸੀ, ਜਿਹੜੇ ਉੱਥੇ ਗਾਰਡ ਸੀ, ਉਹ ਦੇਖ ਕੇ ਤੇ ਹੈਰਾਨ ਹੋ ਜਾਂਦੇ ਨੇ ਵੀ ਇਹ ਛੱਲਾ ਕੀ ਹੈ। ਫਿਰ ਛੱਲੇ ਨੂੰ ਬਾਰ-ਬਾਰ ਵੇਖਿਆ ਜਾਂਦਾ ਹੈ ਕਿ ਕਿਤੇ ਇਹਦੇ ਵਿੱਚ ਕੋਈ ਇਲੈਕਟ੍ਰੋਨਿਕ ਕੈਮਰਾ ਤਾਂ ਨਹੀਂ ਫਿੱਟ ਕੀਤਾ ਹੋਇਆ, ਕੋਈ ਇਹਦੇ 'ਚ ਇਸ ਤਰ੍ਹਾਂ ਦਾ ਵੀਡੀਓਗ੍ਰਾਫੀ ਤਾਂ ਨਹੀਂ ਹੋ ਰਹੀ, ਕੋਈ ਇਹਦੇ 'ਚ ਜਿਹੜੀ ਆਵਾਜ਼ ਤਾਂ ਨਹੀਂ ਰਿਕਾਰਡਿੰਗ ਹੋ ਰਹੀ। ਸੋ ਸਾਰਾ ਚੈੱਕ ਕਰਨ ਤੋਂ ਬਾਅਦ ਫਿਰ ਉਹਨਾਂ ਨੂੰ ਮੁਲਾਕਾਤ ਕਰਵਾਈ ਜਾਂਦੀ ਹੈ। ਸੋ ਪਰਸ ਜਿਹੜਾ ਕਿ ਉਹਨਾਂ ਦਾ ਪੂਰਾ ਮੀਡੀਆ ਦੇ ਵਿੱਚ ਚਰਚਾ ਬਣੀ ਹੋਈ ਹੈ ਕਿ ਕਿਰਨਦੀਪ ਕੌਰ, ਜਿਹੜੇ ਕਿ ਪਤਨੀ ਭਾਈ Amritpal Singh ਖਾਲਸਾ ਦੀ, ਜਿਹੜੀ ਡਿਬਰੂਗੜ੍ਹ ਜੇਲ੍ਹ ਵਿੱਚ ਗਏ ਨੇ ਔਰ ਉਹਨਾਂ ਦਾ ਜਿਹੜਾ ਕਿ ਪਰਸ ਸੀ, ਉਹ ਪਰਸ ਦੇ ਨਾਲ ਜਿਹੜਾ ਛੱਲਾ ਲੱਗਿਆ ਸੀ, ਛੱਲੇ ਦੇ ਵਿੱਚ ਭਾਈ Amritpal Singh ਖਾਲਸਾ ਦੀ ਤਸਵੀਰ ਜਿਹੜੀ ਚਰਚਾ ਵਿੱਚ ਬਣੀ ਹੋਈ ਹੈ।